ਸਤਿ ਸ੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। bhagwant mann ਨੂੰ ਅੱਜ ਮੇਰੀ ਇੱਕ ਬੇਨਤੀ ਹੈ, ਇੱਕ ਅਪੀਲ ਆ। bhagwant mann ਨੇ ਇੱਕ ਜਿਹੜੀ ਗੱਲ ਕਹੀ ਆ ਕਿ ਜਿਮਨੀ ਚੋਣਾਂ ਨੂੰ ਲੈ ਕੇ ਮੈਂ ਹੁਣ ਜਲੰਧਰ ਦੇ ਘਰ ਵਿੱਚ ਰਹੂੰਗਾ, ਜਾਣੀ ਕਿ ਉੱਥੇ ਮੈਂ ਡੇਰੇ ਲਾਊਂਗਾ। ਸੰਗਰੂਰ ਤੋਂ ਹੁਣ ਜਲੰਧਰ ਵਾਲੇ ਪਾਸੇ ਮੋੜ ਕੱਟ ਲਿਆ। bhagwant mann ਜੀ, ਜਿੱਥੇ ਮਰਜ਼ੀ ਡੇਰੇ ਲਾ ਲਓ, ਪਰ ਜੇਕਰ ਤੁਸੀਂ ਸੱਚੀ ਮੁੱਚੀ ਪੰਜਾਬ ਦੇ ਹਮਦਰਦੀ ਹੋ, ਪੰਜਾਬ ਦੇ ਮੁੱਖ ਮੰਤਰੀ ਹੋ, ਤਾਂ ਇਸ ਤੋਂ ਪਹਿਲਾਂ ਨਸ਼ਿਆਂ ਦੇ ਖਿਲਾਫ ਤੁਸੀਂ ਕਿੱਥੇ ਡੇਰੇ ਲਾਏ ਨੇ? ਬੇਰੁਜ਼ਗਾਰੀ ਵੱਧ ਰਹੀ ਆ, ਉਹਦੇ ਲਈ ਕਿੱਥੇ ਡੇਰੇ ਲਾਏ ਨੇ? ਸਾਡੇ ਲੋਕ ਕੈਂਸਰ ਨਾਲ ਮਰ ਰਹੇ ਨੇ, ਭੁੱਖ ਨਾਲ ਮਰ ਰਹੇ ਨੇ, ਉਦੋਂ ਡੇਰੇ ਤੁਸੀਂ ਕਦੋਂ ਲਾਓਗੇ? ਆਪਣੀਆਂ ਤੁਸੀਂ ਕੁਰਸੀਆਂ ਦੇ ਖਾਤਰ ਤਾਂ ਤੁਸੀਂ ਚੰਦ ਤੇ ਤੋਂ ਲੈ ਕੇ ਜਿੱਥੇ ਮਰਜ਼ੀ ਕਹਾ ਲਈਏ ਤਾਂ ਉੱਥੇ ਡੇਰੇ ਲਾ ਲਓਗੇ, ਪਰ ਕੋਈ ਗਰੀਬਾਂ ਨਾਲ ਖੜਦਾ? ਗਰੀਬਾਂ ਦੀ ਹਾਲ ਚਾਲ ਪੁੱਛਿਆ ਕਿਸੇ ਨੇ ਕਿ ਗਰੀਬ ਭੁੱਖੇ ਸੌਂਦੇ ਨੇ ਜਾਂ ਜਿਹੜੇ ਇਲਾਜ ਜਿਨ੍ਹਾਂ ਦਾ ਨਹੀਂ ਹੋ ਰਿਹਾ ਉਹ ਮਰ ਰਹੇ ਨੇ? ਕਦੇ ਉਹਨਾਂ ਲਈ ਕਿਹਾ ਕਿ ਮੈਂ ਫਲਾਣੇ ਪਿੰਡ ਦੇ ਵਿੱਚ ਡੇਰੇ ਲਾਊਂਗਾ ਜਾਂ ਫਲਾਣੇ ਸ਼ਹਿਰ ਦੇ ਵਿੱਚ ਡੇਰੇ ਲਾਊਂਗਾ ਤੇ ਮੈਂ ਉਹਨਾਂ ਦੀਆਂ ਸਮੱਸਿਆ ਸੁਣੂੰਗਾ? ਗਰੀਬਾਂ ਦੀ ਇੱਥੇ ਕੋਈ ਨਹੀਂ ਸੁਣੀ ਜਾਂਦੀ। 5 ਸਾਲ ਤੁਸੀਂ ਲੈ ਜਾਂਦੇ ਹੋ ਉਹਨਾਂ ਤੋਂ ਵੋਟਾਂ, ਭੋਲੇ ਭਾਲੇ ਲੋਕਾਂ ਤੋਂ ਝੂਠ ਥਪਾਨ ਮਾਰ ਕੇ, ਤੇ ਉਹ ਵਿਚਾਰੇ 5 ਸਾਲ ਫਿਰ ਬਿਲਕਦੇ ਰਹਿੰਦੇ ਨੇ। bhagwant mann ਨੂੰ ਮੇਰੀ ਬੇਨਤੀ ਆ ਕਿ ਜੇਕਰ ਤੁਸੀਂ ਸੀਟ ਦੇ ਲਈ ਐਡੇ ਸਰਗਰਦ ਹੋ, ਐਡੀ ਤੁਹਾਨੂੰ ਐਂ ਆ ਕਿ ਸੀਟ ਅਸੀਂ ਆਹ ਵੀ ਜਿੱਤ ਲਈਏ, ਆਹ ਵੀ ਜਿੱਤ ਲਈਏ। ਪਹਿਲਾਂ ਕਹਿੰਦਾ ਸੀ 13-0-13 ਆ ਗਿਆ, ਪਰ ਲੋਕਾਂ ਨੇ ਏਕਾ ਕੱਟਤਾ, ਤਿੰਨ ਸੀਟਾਂ ਬਚੀਆਂ ਤੁਹਾਡੇ ਕੋਲੇ। ਜਿਹੜੇ ਹੁਣ ਜਿਮਨੀਆਂ ਚੋਣਾਂ ਹੋ ਰਹੀਆਂ ਨੇ, ਇਹਦੇ ਵਿੱਚੋਂ ਤੁਸੀਂ ਤਰਲੋ ਮੱਸੀ ਹੋ ਰਹੇ ਹੋ। ਬੇਸ਼ੱਕ ਤਾਂ ਸਾਰੇ ਪਾਰਟੀਆਂ ਹੋ ਰਹੀਆਂ ਨੇ, ਪਰ ਮੌਜੂਦਾ ਮੁੱਖ ਮੰਤਰੀ ਤੁਸੀਂ ਹੋ। ਮੈਨੂੰ 18 ਸਾਲ ਹੋ ਗਏ ਮੀਡੀਆ ਦੇ ਵਿੱਚ ਕੰਮ ਕਰਦਿਆਂ ਨੂੰ, ਪ੍ਰਿੰਟ ਮੀਡੀਆ ਦੇ ਵਿੱਚੋਂ ਵੱਖ-ਵੱਖ ਨਿਊਜ਼ ਪੇਪਰਾਂ 'ਚ ਕੰਮ ਕਰ ਰਿਹਾ ਗਾ, ਅੱਜ ਵੀ ਕਰ ਰਿਹਾ ਗਾ। ਤੇ ਮੈਨੂੰ ਉਹ ਗੱਲ ਵੀ ਯਾਦ ਆ ਜਦੋਂ ਮੈਂ ਇੱਕ ਨਿਊਜ਼ ਲਾਈ ਸੀ, ਜਦੋਂ ਆ ਬਣਾਵਾਲੀ ਥਰਮਲ ਦੇ ਵਿੱਚ, ਸ਼ਾਇਦ ਮੈਂ ਗਲਤ ਨਾ ਹੋਵਾਂ, ਖਬਰਾਂ ਸਾਰੀਆਂ ਮੇਰੇ ਕੋਲ ਸਾਂਭ ਕੇ ਰੱਖੀਆਂ ਪਈਆਂ, ਉੱਥੇ ਸੁਖਬੀਰ ਬਾਦਲ ਨੂੰ ਕੰਧ ਢਾਹ ਕੇ ਉੱਥੇ ਲੋਕ ਮਗਰ ਪੈ ਗਏ ਸੀ, ਕਿਸਾਨ ਮਗਰ ਪੈ ਗਏ ਸੀ, ਕੰਧ ਢਾਹ ਕੇ ਉਹਨਾਂ ਨੂੰ ਕੰਧ ਟੱਪਣੀ ਪਈ, ਫਿਰ ਜਾ ਕੇ ਉਹਨਾਂ ਨੂੰ ਗੱਡੀ ਨਸੀਬ ਹੋਈ। bhagwant mann ਜੀ, ਜਿਸ ਤਰ੍ਹਾਂ ਲੱਗਦਾ ਤੁਹਾਡੇ ਹਾਲਾਤ ਹੋ ਰਹੇ ਨੇ, ਜਿਵੇਂ ਲੱਗਦਾ ਕਿ ਤੁਸੀਂ ਲੋਕਾਂ ਦੇ ਵਿੱਚ ਕਹਿੰਦੇ ਸੀ ਅਸੀਂ ਬਦਲਾਅ ਲਿਆਂਦਾ, 2.5 ਸਾਲ ਤੋਂ ਉੱਪਰ ਦਾ ਸਮਾਂ ਹੋ ਚੁੱਕਿਆ ਗਾ ਤੁਹਾਨੂੰ, ਪਰ ਕਦੋਂ ਜਿਹੜਾ ਗਰੀਬਾਂ ਦੇ ਲਈ ਹਾਅ ਦਾ ਨਾਅਰਾ, ਸਾਡੀਆਂ ਜਿਹੜੀਆਂ ਮਾਵਾਂ ਭੈਣਾਂ ਨੂੰ ਹਜ਼ਾਰ ਹਜ਼ਾਰ ਰੁਪਇਆ ਕਿਹਾ ਸੀ, ਤੁਸੀਂ ਹੁਣ 1100 ਕਹਿਤਾ, ਤੇ ਉਹ ਕਦੋਂ ਮਿਲੂਗਾ?
ਕਦੋਂ ਸਿੱਖਿਆ ਫ੍ਰੀ ਹੋਊਗੀ? ਕਦੋਂ ਸਿੱਖਿਆ ਦੇ ਪ੍ਰਬੰਧ ਵਧੀਆ ਹੋਣਗੇ? ਕਦੋਂ ਸਰਕਾਰੀ ਹਸਪਤਾਲਾਂ 'ਚ ਵਧੀਆ ਡਾਕਟਰ ਤੇ ਵਧੀਆ ਇਲਾਜ ਹੋਣਗੇ? ਤੁਸੀਂ ਕਿਹਾ ਸੀ ਬਾਹਰੋਂ ਦਵਾਈ ਲੈਣ ਦੀ ਲੋੜ ਨਹੀਂ ਪੈਣੀ, ਕਿ ਡਾਕਟਰ ਤੁਹਾਨੂੰ ਅੰਦਰੋਂ ਹੀ ਦਵਾਈ ਦਿਆ ਕਰਨਗੇ। ਦੱਸੋ ਕਿਹੜੇ ਹਸਪਤਾਲ ਦੇ ਪੰਜਾਬ ਦੇ ਕਿਹੜੇ ਹਸਪਤਾਲ ਦੇ ਵਿੱਚ ਫ੍ਰੀ ਇਲਾਜ ਹੋ ਰਿਹਾ ਜਾਂ ਫ੍ਰੀ ਦਵਾਈ ਮਿਲ ਰਹੀ ਆ? ਹੋ ਸਕਦਾ ਥੋੜ੍ਹਾ ਘਣਾ ਮਾੜਾ ਮੋਟਾ ਫਰਕ ਪਿਆ ਹੋਵੇ। ਜੇ ਟੈਸਟ ਕਰਦੇ ਨੇ, ਉਹ ਵੀ ਹਫਤਾ ਹਫਤਾ ਜਿਹੜੇ ਟੈਸਟ ਨੇ, ਹਫਤਾ ਲੰਘ ਜਾਂਦਾ। ਜਿਹੜੇ ਤੁਸੀਂ ਪਿੰਡਾਂ ਦੇ ਵਿੱਚ ਹਸਪਤਾਲ ਬਣਾਏ ਨੇ, ਮਿੰਨੀ ਜਿਹੇ ਹਸਪਤਾਲ, ਉਹਨਾਂ ਨੂੰ ਅਪਗ੍ਰੇਡ ਕੀਤਾ ਗਾ, ਉਹ ਹਫਤਾ ਹਫਤਾ ਜਿਹੜੀਆਂ ਰਿਪੋਰਟਾਂ ਨਹੀਂ ਆਉਂਦੀਆਂ, ਉਹਨਾਂ ਦੀਆਂ ਰਿਪੋਰਟਾਂ ਜਿਹੜੀਆਂ ਆਉਂਦੀਆਂ ਨੇ, ਉਦੋਂ ਨੂੰ ਬੰਦਾ ਖਤਮ ਹੋਣ ਦੇ ਕਿਨਾਰੇ ਹੁੰਦਾ ਗਾ, ਜਾਂ ਰਿਪੋਰਟਾਂ ਜਿਹੜੀ ਡੇਟ ਲੰਘ ਚੁੱਕੀ ਹੁੰਦੀ ਆ। ਤੁਰਤ ਪੈਰ ਦੀ ਰਿਪੋਰਟ ਆ ਜਿਹੜੀ ਡਾਕਟਰ ਉਹੀ ਮੰਨਦਾ ਗਾ। ਤੇ ਬੜਾ ਇੱਥੇ ਕੁਝ ਹੋ ਰਿਹਾ ਗਾ। ਇੱਕ ਤੁਹਾਡਾ ਮੰਤਰੀ ਆ, ਸ਼ਾਇਦ MLA ਮੰਤਰੀ, ਪਤਾ ਨਹੀਂ ਕਿੱਥੋਂ ਦਾ, ਉਹ ਕਹਿ ਰਿਹਾ ਕਿ ਬਾਦਲ ਕਹਿਣ ਤਾਂ ਇੱਕ ਏਮਜ਼ ਦੇ ਕਰਕੇ ਵੋਟਾਂ ਲੈ ਕੇ ਹਰਸਿਮਰਤ ਕੌਰ ਨੂੰ ਜਿਤਾ ਲਿਆ। ਕਹਿੰਦਾ ਅਸੀਂ 6 ਹਸਪਤਾਲ ਬਣਾਏ ਨੇ, ਸਾਥੋਂ ਪ੍ਰਚਾਰ ਨਹੀਂ ਹੋਇਆ, ਕਿਹਾ ਨਹੀਂ ਗਿਆ ਕਹਿੰਦਾ ਸੀ। ਹੁਣ ਮੈਨੂੰ ਨਹੀਂ ਪਤਾ ਤੁਸੀਂ 6 ਹਸਪਤਾਲ ਕਿੱਥੇ ਬਣਾਤੇ, ਪੰਜਾਬ ਦੇ ਕਿਹੜੇ ਕੋਨੇ ਦੇ ਵਿੱਚ ਬਣਾਤੇ, ਉਹ ਮੈਨੂੰ ਜ਼ਰੂਰ ਦੱਸਣਾ। ਕਿੱਥੇ 6 ਹਸਪਤਾਲ ਨੇ? ਕੋਈ ਚੰਦ ਤੇ ਤਾਂ ਨਹੀਂ, ਜਾਂ ਕੋਈ ਬਾਹਰ ਯੂਪੀ ਬਿਹਾਰ ਕੰਨੀ ਤਾਂ ਨਹੀਂ ਬਣਾਤੇ, ਕਿਉਂਕਿ ਕੇਜਰੀਵਾਲ ਉੱਧਰ ਜ਼ਿਆਦਾ ਰਹਿੰਦਾ ਸੀ। ਮੈਂ ਤੁਹਾਨੂੰ ਵੀਡੀਓ ਸੁਣਾਉਣਾ ਗਾ ਇੱਕ, ਫਿਰ ਆਪਾਂ ਅੱਗੇ ਗੱਲ ਕਰਦੇ ਹਾਂ ਇਸ ਸੰਬੰਧੀ ਕਿ ਤੁਸੀਂ ਜੋ ਵੀ ਆ ਗਰੀਬਾਂ ਦੇ ਨਾਲ, ਕਿਸਾਨਾਂ ਦੇ ਨਾਲ, ਜਿਸ ਨਾਲ ਵੀ ਤੁਸੀਂ ਇਹ ਦਗਾ ਕਮਾਓਗੇ ਤਾਂ ਫਿਰ ਵੋਟਾਂ 'ਚ ਸਬਕ ਲੋਕ ਸਿਖਾ ਹੀ ਦਿੰਦੇ ਆ, ਤੇ ਐਤਕੀ ਤੁਸੀਂ ਸਿੱਖ ਹੀ ਲਿੱਤਾ ਹੋਊਗਾ।
ਬਾਦਲ ਪਰਿਵਾਰ ਇੱਕੇ ਏਮਜ਼ ਤੇ ਗੱਲ ਕਰਦਾ ਰਿਹਾ। ਅਸੀਂ 2 ਸਾਲਾਂ 6 ਮੈਡੀਕਲ ਕਾਲਜ ਬਣਾਏ, ਉਹ ਸਾਡੇ ਪ੍ਰਚਾਰਨ ਤੋਂ ਰਹਿ ਗਏ।
ਦੁਬਾਰੇ ਫੇਰ ਸੁਣਾ ਦਿੰਦਾ, ਇਹ ਥੋੜ੍ਹੀ ਜਿਹਾ ਲੰਘ ਜਾਂਦੀ ਆ।
ਲੈ ਲਓ, ਬਾਦਲ ਪਰਿਵਾਰ ਇੱਕੇ ਏਮਜ਼ ਤੇ ਗੱਲ ਕਰਦਾ ਰਿਹਾ। ਅਸੀਂ 2 ਸਾਲਾਂ 6 ਮੈਡੀਕਲ ਕਾਲਜ ਬਣਾਏ, ਉਹ ਸਾਡੇ ਪ੍ਰਚਾਰਨ ਤੋਂ ਰਹਿ ਗਏ।
ਲਓ ਦੱਸੋ, ਕਹਿੰਦਾ ਅਸੀਂ 2 ਸਾਲਾਂ ਦੇ ਵਿੱਚ 6 ਹਸਪਤਾਲ ਬਣਾਏ। ਕਹਿੰਦਾ ਬਾਦਲ ਕਿਆਂ ਵੱਲੋਂ ਇੱਕ ਪ੍ਰਚਾਰ ਕੀਤਾ ਗਿਆ ਏਮਜ਼ ਹਸਪਤਾਲ ਦਾ, ਕਹਿੰਦਾ ਸਾਥੋਂ ਪ੍ਰਚਾਰੇ ਨਹੀਂ ਗਏ। ਪ੍ਰਚਾਰੇ ਤਾਂ ਤਾਂ ਜਾਣ ਜੇ ਤੁਸੀਂ ਕੁਝ ਬਣਾਇਆ ਹੋਵੇ, ਪ੍ਰਚਾਰੇ ਤਾਂ ਤਾਂ ਜਾਣ ਜੇ ਹਕੀਕਤ ਲੋਕਾਂ ਨੂੰ ਦਿਸਦੀ ਹੋਵੇ। ਠੀਕ ਆ ਵੀ ਤੁਸੀਂ ਇਹ ਕਹੋਗੇ ਅਸੀਂ ਝੂਠ ਮਾਰਨਾ ਭੁੱਲ ਗਏ, ਲੋਕਾਂ ਨੂੰ ਗੁੰਮਰਾਹ ਕਰਨਾ ਭੁੱਲ ਗਏ, ਇਹ ਗੱਲ ਨਹੀਂ ਤੁਸੀਂ ਕਹਿੰਦੇ। ਅਸਲੀਅਤ ਤੇ ਆਓ, 6 ਹਸਪਤਾਲ ਸਾਨੂੰ ਦਿਖਾਓ ਵੀ ਕਿੱਥੇ ਬਣੇ ਨੇ ਹਸਪਤਾਲ ਪੰਜਾਬ ਦੇ ਵਿੱਚ। ਇੱਕ ਦਿਖਾ ਦਿਓ, 6 ਵੀ ਛੱਡੋ, ਇੱਕ ਹਸਪਤਾਲ ਦਿਖਾ ਦਿਓ। ਜਿਹੜੇ ਪਹਿਲਾਂ ਵਾਲੇ ਹਸਪਤਾਲ ਨੇ ਉਹਨਾਂ ਦਾ ਵੀ ਬੁਰਾ ਹਾਲ ਆ, ਉਹੀ ਹਾਲ ਆ ਜਿਹੜਾ ਪਹਿਲਾਂ ਸੀ, ਪਹਿਲਾਂ ਵਾਲੀ ਸਰਕਾਰਾਂ ਮੂਹਰੇ। ਜਿਹੜੇ ਨੇ ਸਕੂਲਾਂ ਦਾ ਸਿੱਖਿਆ ਨੂੰ ਲੈ ਕੇ ਉਹੀ ਹਾਲ ਆ।
ਤੇ ਇਹ ਬੜਾ ਇੱਕ ਦਰਦ ਆ ਪੰਜਾਬ ਦਾ। ਪੰਜਾਬ ਦਾ ਜਿਹੜਾ ਪਾਣੀ ਆ, ਉਹ ਮੁੱਕਣ ਦੇ ਕਿਨਾਰੇ ਆ। ਅੱਜ ਲੋਕ ਮਖੌਲਾਂ ਕਰਦੇ ਨੇ ਬੇਸ਼ੱਕ ਇਸ ਚੀਜ਼ ਨੂੰ ਲੈ ਕੇ, ਕਹਿੰਦੇ ਜੀ ਪਹਿਲਾਂ ਅਨਾਜ ਦਾ ਫਿਕਰ ਆ ਸਾਨੂੰ, ਅਨਾਜ ਨਾ ਮੁੱਕ ਜੇ। ਕਹਿੰਦੇ ਪਾਣੀ ਤਾਂ ਦੇਖੀ ਜਾਊ ਜਦੋਂ ਮੁੱਕੂਗਾ। ਪਹਿਲਾਂ ਪਾਣੀ ਬਿਨਾਂ ਬੰਦਾ 1 ਮਿੰਟ ਨਹੀਂ ਸਾਰ ਸਕਦਾ। ਪਾਣੀ ਨਾਲ ਪਹਿਲਾਂ ਮਰੂ ਕਿ ਅਨਾਜ ਬਿਨਾਂ? ਅਨਾਜ ਤਾਂ ਸਰਕਾਰ ਕਹਿੰਦੀ 40 ਸਾਲ ਦਾ ਖਜ਼ਾਨਾ ਸਾਡੇ ਕੋਲ ਹੁੰਦਾ ਗਾ। ਜੇ ਕੋਈ ਇਸ ਤਰ੍ਹਾਂ ਦੀ ਆਉਂਦੀ ਆ, ਪਰਲੋਂ ਆਉਂਦੀ ਆ ਜਾਂ ਇਸ ਤਰ੍ਹਾਂ ਕੋਈ ਵੀ ਦਿੱਕਤ ਦਾ ਸਾਹਮਣਾ ਕਰਨਾ, ਕਹਿੰਦੇ 40 ਸਾਲ ਤੱਕ ਦਾ ਉਹਨਾਂ ਕੋਲੇ ਅਨਾਜ ਹੈਗਾ ਗਾ। ਪਾਣੀ ਦੱਸੋ, ਪਾਣੀ ਤੁਸੀਂ ਕਿੱਥੇ ਸਾਂਭ ਕੇ ਰੱਖਿਆ ਗਾ, ਜਿਹੜਾ ਕਿ ਤੁਸੀਂ ਪਾਣੀ ਮੁੱਕ ਗਿਆ ਤੇ ਤੁਸੀਂ ਉਹਨੂੰ ਉਹ ਕਰ ਦੋਗੇ? ਤੇ ਗੱਲਾਂ ਬਹੁਤ ਨੇ। ਇੱਕ ਬੇਨਤੀ ਹੈ bhagwant mann ਨੂੰ ਦੁਬਾਰੇ ਫਿਰ ਕਿ ਜਿਹੜੇ ਤੁਸੀਂ ਜਿਮਨੀ ਚੋਣਾਂ ਦੇ ਲਈ ਜਲੰਧਰ ਡੇਰੇ ਲਾ ਰਹੇ ਹੋ, ਜਲੰਧਰ ਘਰ ਦੇ ਵਿੱਚ ਕਹਿੰਦੇ ਤੁਸੀਂ ਰਹਿ ਰਹੇ ਹੋ, ਕਿਤੇ ਮਰਜ਼ੀ ਰਹੋ, ਤੁਹਾਡਾ ਪੰਜਾਬ ਆ, ਤੁਹਾਨੂੰ ਲੋਕਾਂ ਨੇ ਮੁੱਖ ਮੰਤਰੀ ਬਣਾਇਆ। 5 ਸਾਲ ਤੁਹਾਨੂੰ ਕੋਈ ਬੁਲਾਉਣ ਵਾਲਾ ਨਹੀਂ, ਕੋਈ ਤੁਹਾਨੂੰ ਸਵਾਲ ਕਰਨ ਵਾਲਾ ਨਹੀਂ। 5 ਸਾਲਾਂ ਦੇ ਵਿੱਚ ਜਿਹੜਾ ਤੁਸੀਂ ਕਰਨਾ ਜੋ ਮਰਜ਼ੀ ਕਰ ਲਓ। ਇਹ ਤਾਂ 5 ਸਾਲਾਂ ਤੋਂ ਬਾਅਦ ਜਿਹੜੀ 2027 ਦੇ ਵਿੱਚ ਇਲੈਕਸ਼ਨ ਆਊਗੀ, ਉਹ ਤੋਂ ਫਿਰ ਲੋਕ ਉਦੋਂ ਫੈਸਲਾ ਕਰਦੇ ਹੁੰਦੇ ਨੇ। ਜਿਸ ਤਰ੍ਹਾਂ ਹੁਣ ਭਾਈ ਸਰਬਜੀਤ ਸਿੰਘ ਫਰੀਦਕੋਟ ਵਾਲਿਆਂ ਨੇ ਫੈਸਲਾ ਕਰ ਦਿੱਤਾ, ਖਡੂਰ ਸਾਹਿਬ ਵਾਲਿਆਂ ਨੇ ਫੈਸਲਾ ਕਰ ਦਿੱਤਾ। ਇਹ ਫੈਸਲੇ ਇਸ ਤਰ੍ਹਾਂ ਹੀ ਹੋਣਗੇ ਜੇਕਰ ਤੁਸੀਂ ਜਨਤਾ ਨੂੰ ਬੇਵਕੂਫ ਬਣਾਉਂਦੇ ਰਹੇ। ਤੁਸੀਂ ਕਹਿੰਦੇ ਸੀ ਆਟਾ ਦਾਲ ਪਿਹਾਇਆ ਹੋਇਆ ਆਟਾ ਤੁਹਾਡੇ ਬਾਰਾਂ ਦੇ ਮੂਹਰੇ ਗੱਡੀ ਲੱਗ ਜਾਇਆ ਕਰੂਗੀ। bhagwant mann ਜੀ ਦੱਸੋ ਕਿਹੜਾ ਘਰ ਆ ਜਿਹਦੇ ਘਰੇ ਬਾਰ ਕੇ ਗੱਡੀ ਲੱਗਦੀ ਆ? ਦੱਸੋ ਕਿਹਦੇ ਘਰ ਆਟਾ? ਤੁਸੀਂ ਕਹਿੰਦੇ ਜਿਹੜਾ ਡਿਪੂ ਹੋਲਡਰ ਹੋਊਗਾ, ਮਾਲਕ ਹੋਊਗਾ, ਉਹ ਤੁਹਾਡੇ ਘਰ ਛੱਡ ਕੇ ਜਾਊਗਾ, ਸਾਡੇ ਕਰਮਚਾਰੀ ਆਉਣਗੇ, ਤੁਹਾਡੇ ਮੂਹਰੇ ਗੱਡੀ ਖੜ੍ਹ ਜਾਇਆ ਕਰੂ। ਬੜਾ ਕੁਛ ਤੁਸੀਂ ਜਿਹੜਾ ਇਹ ਲੋਕਾਂ ਨਾਲ ਇੱਕ ਦਗਾ ਕਮਾਈ ਹੈ, ਇੱਕ ਝੂਠ ਫਰੇਬ ਮਾਰ ਕੇ ਜਿਹੜਾ ਤੁਸੀਂ ਸਰਕਾਰ ਬਣਾ ਲਈ। 92 ਜਿਹੜੇ MLA ਨੇ, ਲੋਕਾਂ ਨੇ ਤੁਹਾਨੂੰ ਕੱਲੀ ਕੱਲੀ ਵੋਟ ਪਾਈ ਹੈ, ਜਿਨ੍ਹਾਂ ਦੇ ਵਿੱਚੋਂ ਅਸੀਂ ਵੀ ਸ਼ਾਮਲ ਹਾਂ। ਪਰ ਨਿਰਾਸ਼ਾ ਉਦੋਂ ਹੁੰਦੀ ਆ ਜਦੋਂ ਕੋਈ ਵੀ ਬੰਦਾ ਐਡਾ ਵੱਡਾ ਝੂਠ ਥਪਾਨ ਮਾਰ ਕੇ ਸਰਕਾਰ ਬਣ ਜਾਂਦੇ, ਨਰੋਲ ਸਰਕਾਰ। ਤੇ ਤੁਸੀਂ 2.5 ਸਾਲ ਤੋਂ ਉੱਪਰ ਦਾ ਸਮਾਂ ਲੰਘ ਚੁੱਕਿਆ ਗਾ, ਕੰਮ ਮੈਨੂੰ ਇੱਕ ਨਹੀਂ ਦੀਂਦਾ ਗਾ। ਤੁਸੀਂ ਨੌਕਰੀਆਂ ਗਿਣਾਈ ਜਾਂਦੇ ਹੋ, 43,000 ਨੌਕਰੀ। ਮੈਨੂੰ ਤਾਂ ਹਾਲੇ ਤੱਕ ਸਾਡੇ ਪਿੰਡ ਤਾਂ ਕੋਈ ਨੌਕਰੀ ਮਿਲੀ ਨਹੀਂ। ਉਹ ਤਾਂ ਐਟੋਮੈਟਿਕ ਹੀ ਨੇ। ਕੋਈ ਸਰਕਾਰ ਹੋਵੇ, ਹਰ ਸਰਕਾਰ ਨੌਕਰੀਆਂ ਕੱਢਦੀ ਆ, ਹਰ ਸਰਕਾਰ ਵੇਲੇ ਭਰਤੀ ਹੁੰਦੇ ਨੇ, ਯੋਗਤਾ ਅਨੁਸਾਰ ਜਿਨ੍ਹਾਂ ਦੀ ਉਹ ਭਰਤੀ ਹੁੰਦੇ ਨੇ। ਚਲੋ ਇਹ ਮੰਨ ਲੈਂਦੇ ਹਾਂ, ਤੁਸੀਂ ਕਹਿੰਦੇ ਹੋ ਕਿ ਰਿਸ਼ਵਤ ਨਹੀਂ ਚੱਲਦੀ। ਦੱਸੋ ਕਿਹੜੇ ਥਾਣੇ ਦੇ ਵਿੱਚ ਕਿਹੜੇ ਮਹਿਕਮੇ ਦੇ ਵਿੱਚ ਰਿਸ਼ਵਤ ਨਹੀਂ ਚੱਲਦੀ? ਤੁਸੀਂ ਕਹਿ ਦਿਓ ਹਿੱਕ ਥਾਪੜ ਕੇ ਕਿ ਆਹ ਮਹਿਕਮੇ ਵਿੱਚ ਰਿਸ਼ਵਤ ਨਹੀਂ ਚੱਲਦੀ, ਤਾਂ ਮੈਂ ਉਹੀ ਮਹਿਕਮੇ ਨੂੰ ਤੁਹਾਡੇ ਸਾਹਮਣੇ ਰੁਪਈਏ ਦੇਊਂਗਾ ਉਸੇ ਮਹਿਕਮੇ ਨੂੰ, ਤੇ ਫੜਨਗੇ ਵੀ ਝੱਟ। ਐ ਪੈਂਦੇ ਆ ਰੁਪਈਆਂ ਕੰਨੀ ਤਾਂ ਜਿਵੇਂ ਕਾਂ ਉਹਦੇ ਰੋਟੀ ਕੰਨੀ ਪੈਂਦੇ ਆ ਟੁੱਟ ਕੇ। ਤੁਹਾਡਾ ਤਾਂ ਹੁਣ ਰੱਬ ਰਾਖਾ ਗਾ। ਇੱਥੇ ਤਾਂ ਤਹਿਸੀਲਦਾਰ, ਪਟਵਾਰੀ, ਕਾਨੂੰਗੋ ਤੋਂ ਲੈ ਕੇ ਤੇ ਆਹ ਨਗਰ ਕੌਂਸਲਾਂ ਵਾਲੇ ਜਿਹੜੇ ਪ੍ਰਧਾਨ ਨੇ, ਇਹਨਾਂ ਤੋਂ ਲੈ ਕੇ ਦੱਸੋ ਕਿਹੜਾ ਰਿਸ਼ਵਤ ਨਹੀਂ ਲੈਂਦਾ? ਕਿਹੜੇ ਥਾਣੇ ਦੇ ਵਿੱਚ ਗੱਲ ਕਰਦੇ ਹੋ ਪੰਜਾਬ ਦੇ ਥਾਣਿਆਂ ਦੀ, ਦੱਸੋ ਕਿਹੜਾ ਥਾਣੇਦਾਰ ਜਾਂ ਛੋਟੇ ਜਿਹੜੇ ਸਿਪਾਹੀ ਨੇ, ASI ਨੇ ਜਾਂ ਕੋਈ ਹੌਲਦਾਰ ਨੇ, ਕਿਹੜਾ ਰੁਪਈਆ ਨਹੀਂ ਲੈਂਦਾ? ਦੱਸੋ ਕਿਹੜੇ ਪਿੰਡ ਵਿੱਚ ਚਿੱਟਾ ਸਰੇਆਮ ਨਹੀਂ ਵਿਕਦਾ? ਕੀ ਤੁਸੀਂ ਇਹ ਠੱਲ੍ਹ ਪਾਈ ਆ ਇਹਨਾਂ ਸਾਰੇ ਜਿਹੜੀਆਂ ਗੱਲਾਂ ਮੈਂ ਕਹੀਆਂ ਨੇ? ਮੈਨੂੰ ਇੱਕ ਗੱਲ ਦਾ ਜਵਾਬ ਦੇ ਦਿਓ ਤੁਸੀਂ। ਜਿਹੜੇ ਤੁਹਾਡਾ ਕੋਈ ਆ MLA ਆ, ਮੰਤਰੀ, ਮੈਂ ਤਾਂ ਨਹੀਂ ਜਾਣਦਾ ਕਰ, ਇਹ ਕਹਿੰਦਾ ਜੀ ਸਾਡੋਂ ਛੇ ਹਸਪਤਾਲ ਬਣਾਏ ਨੇ ਸਾਨੂੰ, ਅਸੀਂ ਦੱਸਣੋਂ ਰਹਿ ਗਏ, ਕਹਿੰਦਾ ਪੰਜਾਬ ਕੰਨੀਓਂ। ਇੱਕ ਗੱਲ ਤਾਂ ਹਾਸੇ ਵੀ ਆਉਂਦੀ ਆ, ਉਹ ਬਣਾਏ ਹੋਣ ਤਾਂ ਲੋਕਾਂ ਨੂੰ ਦਿਸ ਜਾਣਗੇ, ਤੁਹਾਨੂੰ ਕਹਿਣ ਦੀ ਕੀ ਲੋੜ ਪਊਗੀ? ਐਂ ਕਹਿ ਦਿਓ ਤੁਸੀਂ ਸਿੱਧਾ ਵੀ ਅਸੀਂ ਝੂਠ ਮਾਰਨਾ ਭੁੱਲ ਗਏ। ਇਹ ਤਾਂ ਗੱਲ ਤੁਹਾਡੀ ਜਿਹੜੀ ਹੈਗੀ ਆ, ਇਹ ਮੰਨੀ ਜਾ ਸਕਦੀ ਸੀ ਤੇ ਲੋਕ ਮੰਨ ਵੀ ਲੈਂਦੇ। ਲੋਕਾਂ ਨੇ ਕੀ ਦੇਖਣਾ ਗਾ ਪੰਜਾਬ, ਜੋ ਮਰਜ਼ੀ ਹੋਈ ਜਾਵੇ। ਲੋਕਾਂ ਨੇ ਤਾਂ ਆਪਣਾ ਆਲਾ ਦੁਆਲਾ ਵੀ ਨਹੀਂ ਦੇਖਦੇ ਲੋਕ ਤਾਂ, ਐਡੇ ਉਹ ਵਿਚਾਰੇ ਭੋਲੇ ਭਾਲੇ ਨੇ। ਧੰਨਵਾਦ। ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਕਰ ਦਿਓ, ਕਮੈਂਟ ਕਰਕੇ ਦੱਸਣਾ ਕਿ ਗਰੀਬਾਂ ਦੇ ਲਈ ਇਸ ਸਰਕਾਰ ਨੇ ਕੀ ਕੀਤਾ। ਜੇ ਨਹੀਂ ਕੀਤਾ ਤਾਂ ਵੀ ਤੁਸੀਂ ਆਪਣੇ ਕਮੈਂਟ ਲਿਖੋ ਤੇ ਆਉਣ ਵਾਲਾ ਜਿਹੜਾ ਇੱਕ ਹੋਰ ਨਵੀਂ ਖਬਰ ਦੇ ਨਾਲ ਮਿਲਦੇ ਆ ਤੁਹਾਨੂੰ। ਤੁਸੀਂ ਵੇਖਦੇ ਰਹੋ PUNJABI VIRSA TV। ਮੈਂ ਹਾਂ ਮੱਖਣ ਸਿੰਘ ਉੱਭਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।